ਇਹ ਉਹ ਪਵਿੱਤਰ ਜਗ੍ਹਾ ਜਿੱਥੇ ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਨੂੰ ਰਾਤ ਹਵਾਲਾਤ ਰੱਖਿਆ ਗਿਆ। ਉਸ ਸਮੇਂ ਦੀ ਪੁਰਾਤਨ ਹਵਾਲਾਤ ਅੱਜ ਸਿੱਖ ਧਰਮ ਲਈ ਪੂਜਣਯੋਗ ਜਗ੍ਹਾ। ਕਰੋ ਦਰਸ਼ਨ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ।
ਇਸ ਘਰ ਨੂੰ ਇਹ ਸਿੱਖ ਸੰਗਤਾਂ ਤਾਂ ਸਿਜਦੇ ਕਰ ਰਹੀਆਂ ਨੇ ਕਿ ਇੱਥੇ ਮਾਤਾ ਗੁਜਰੀ, ਉਹਨਾਂ ਦੇ ਛੋਟੇ ਛੋਟੇ ਦੋ ਲਾਲ ਰਾਤ ਕੱਟ ਕੇ ਗਏ ਸੀ।
ਬਿਨਾਂ ਕਿਸੇ ਕੱਪੜੇ ਤੋਂ, ਬਿਨਾਂ ਤਲਾਈ, ਬਿਨਾਂ ਰਜਾਈ ਤੋਂ ਪੋਹ ਮਾਘ ਦੀਆਂ ਠੰਡੀਆਂ ਰਾਤਾਂ ਦੇ ਵਿੱਚ ਇਸ ਹਵਾਲਾਤ ਦੇ ਵਿੱਚ ਮਾਤਾ ਗੁਜਰੀ ਤੇ ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਨੇ ਰਾਤ ਕੱਟੀ ਸੀ।
ਇਹ ਸਿੱਖ ਕੌਮ ਦੀ ਉਹ ਧਰੋਹਰ ਹੈ ਜਿੱਥੇ ਮਾਤਾ ਗੁਜਰੀ ਨੇ ਰਾਤ ਕੱਟੀ। ਸਾਹਿਬਜ਼ਾਦੇ ਇਸੇ ਪਲੰਘ ਤੇ ਸੁੱਤੇ ਸਨ। ਕਰ ਲੈਣ ਦਾ ਦਰਸ਼ਨ ਸੰਗਤਾਂ, ਲਾਈਵ ਹੀ ਦਰਸ਼ਨ ਕਰਾ ਰਹੇ ਅਸੀਂ।
ਸਿੱਖ ਧਰਮ ਦਾ ਉਹ ਇਤਿਹਾਸਕ ਸਥਾਨ ਜਿੱਥੇ 7 ਸਾਲ ਤੇ 9 ਸਾਲ ਦੇ ਦੋ ਬਾਲ, ਇੱਕ ਬੁੱਢੜੀ ਮਾਤਾ ਗੁਜਰੀ ਆਪਣੇ ਧਰਮ ਨੂੰ ਬਚਾਉਣ ਦੇ ਲਈ ਆਪਣੀਆਂ ਜਾਨਾਂ ਕੁਰਬਾਨ ਕਰ ਗਏ।
ਅਸੀਂ ਨਾ ਤਗਮੇ ਲਗਾ ਲੈਂਦੇ ਹਾਂ, ਅਸੀਂ ਬੜੇ ਬੜੇ ਦਾਨੀ ਹਾਂ, ਸਾਤੋਂ ਬੜਾ ਦਾਨੀ ਨਹੀਂ। ਫਿਰ ਇਹ ਕੌਣ ਸੀ ਕਲਗੀਧਰ ਪਾਤਸ਼ਾਹ? ਪਰਿਵਾਰ ਹੀ ਦਾਨ ਕਰ ਗਿਆ, ਮਾਤਾ ਵੀ ਦਾਨ ਕਰ ਦਿੱਤੀ, ਸੀਸਗੰਜ ਦਿੱਲੀ ਨੂੰ ਭੇਜ ਦਿੱਤਾ ਪਿਤਾ। ਇਸ ਤੋਂ ਬੜਾ ਦਾਨੀ ਤਾਂ ਮੈਂ ਦੇਖਿਆ ਹੀ ਨਹੀਂ।
ਸੰਗਤਾਂ ਦਰਸ਼ਨ ਕਰ ਰਹੀਆਂ ਨੇ ਗੁਰਦੁਆਰਾ ਸ੍ਰੀ ਕੋਤਵਾਲੀ ਸਾਹਿਬ ਮੋਰਿੰਡਾ। ਇਹ ਉਹ ਪਵਿੱਤਰ ਜਗ੍ਹਾ ਜਿੱਥੇ ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਨੂੰ ਰਾਤ ਹਵਾਲਾਤ ਰੱਖਿਆ ਗਿਆ। ਉਸ ਸਮੇਂ ਦੀ ਪੁਰਾਤਨ ਹਵਾਲਾਤ ਅੱਜ ਸਿੱਖ ਧਰਮ ਲਈ ਪੂਜਣਯੋਗ ਜਗ੍ਹਾ। ਕਰੋ ਦਰਸ਼ਨ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਮੋਰਿੰਡਾ।
ਇਹ ਬਾਹਰ ਸ਼ੀਸ਼ੇ ਦੇ ਦਰਵਾਜ਼ੇ ਨੇ, ਪਰ ਉਸ ਟਾਈਮ ਜੋ ਹਵਾਲਾਤ ਦੇ ਦਰਵਾਜ਼ੇ ਸਨ ਉਸੇ ਤਰ੍ਹਾਂ। ਬਿਨਾਂ ਕਿਸੇ ਕੱਪੜੇ ਤੋਂ, ਬਿਨਾਂ ਤਲਾਈ, ਬਿਨਾਂ ਰਜਾਈ ਤੋਂ ਪੋਹ ਮਾਘ ਦੀਆਂ ਠੰਡੀਆਂ ਰਾਤਾਂ ਦੇ ਵਿੱਚ ਇਸ ਹਵਾਲਾਤ ਦੇ ਵਿੱਚ ਮਾਤਾ ਗੁਜਰੀ ਤੇ ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਨੇ ਰਾਤ ਕੱਟੀ ਸੀ। ਬੇਸ਼ੱਕ ਗੰਗੂ ਬਾਹਮਣ ਨੇ ਦਗਾ ਕੀਤਾ, ਪਰ ਸਿੱਖ ਇਤਿਹਾਸ ਦੇ ਵਿੱਚ ਇਹ ਜਗ੍ਹਾ ਪੂਜਣਯੋਗ ਬਣ ਗਈ। ਮੋਰਿੰਡੇ ਦਾ ਉਹ ਸਥਾਨ ਜੋ ਕਦੇ ਹਵਾਲਾਤ ਹੋਇਆ ਕਰਦੀ ਸੀ, ਅੱਜ ਸਿੱਖ ਧਰਮ ਦਾ ਪੂਜਣਯੋਗ ਸਥਾਨ ਹੈ। ਸੰਗਤਾਂ ਲਾਈਵ ਦਰਸ਼ਨ। ਤੇ ਉਸੇ ਤਰ੍ਹਾਂ ਦੇ ਦਰਵਾਜ਼ੇ ਹਵਾਲਾਤ ਦੇ, ਜਦੋਂ ਮਾਂ ਗੁਜਰੀ ਤੇ ਛੋਟੇ ਬੱਚਿਆਂ ਨੂੰ ਕੈਦ ਕੀਤਾ ਸੀ। ਥੋੜ੍ਹਾ ਸੰਗਤਾਂ ਨੂੰ ਅਸੀਂ ਅੰਦਰੋਂ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਿੱਖ ਧਰਮ ਦਾ ਉਹ ਇਤਿਹਾਸਕ ਸਥਾਨ ਜਿੱਥੇ 7 ਸਾਲ ਤੇ 9 ਸਾਲ ਦੇ ਦੋ ਬਾਲ, ਇੱਕ ਬੁੱਢੜੀ ਮਾਤਾ ਗੁਜਰੀ ਆਪਣੇ ਧਰਮ ਨੂੰ ਬਚਾਉਣ ਦੇ ਲਈ ਆਪਣੀਆਂ ਜਾਨਾਂ ਕੁਰਬਾਨ ਕਰ ਗਏ, ਉਸ ਦੀ ਇੱਕ ਛੋਟੀ ਜਿਹੀ ਮਿਸਾਲ। ਮੁਗਲ ਬਾਦਸ਼ਾਹ ਦੀ ਇਹ ਹਵਾਲਾਤ ਹੋਣੀ ਹੈ ਮੁਗਲਾਂ ਦੇ ਸਮੇਂ ਦੀ, ਪਰ ਸਿੱਖ ਧਰਮ ਦਾ ਇਹ ਅਕੀਦਤ ਦਾ ਸਮਾਨ ਅਸਥਾਨ ਬਣ ਚੁੱਕਿਆ ਹੈ। ਕਰੋ ਅੰਦਰੋਂ ਦਰਸ਼ਨ, ਲਾਈਵ ਦਰਸ਼ਨ prime uday ਵੱਲੋਂ।
ਦਰਬਾਰ। ਜੈਸੇ ਬਾਜੇ ਫਿਰ ਨਹੀਂ ਲੀਜੈ ਫੇਰੀ, ਕਰਮ ਸੁਹਾਗਣ ਤਜ ਕਉ ਹੇਰੀ। ਕਹਿ ਕਬੀਰ ਏਕੈ ਕਰ ਕਰਨਾ, ਗੁਰਮੁਖ ਹੋਏ ਬਹੁਰ ਨਹੀਂ ਮਰਨਾ। ਗੋਂਡ ਕੂਟਨ ਸੋਏ ਜੋ ਮਨ ਕੋ ਕੂਟੈ, ਮਨ ਕੂਟੈ ਤੋ ਜਾਤੇ ਛੂਟੈ। ਗੁੱਟ ਗੁੱਟ ਮਸਤਕ ਵੰਟੀ ਲਾਵੈ, ਸੋ ਕੂਟਨ ਮੁਕਤ ਬਹੁ ਪਾਵੈ। ਕੂਟਨ ਕਿਸੈ ਕਹੋ ਸੰਸਾਰ, ਸਗਲ ਬੋਲਨ ਕੇ ਮਾਹਿ ਵਿਚਾਰ। ਨਾਚਨ ਸੋਏ ਜੋ ਮਨ ਸਿਉ ਨਾਚੈ, ਝੂਠ ਨਾ ਕਥੀਐ ਸਾਚੈ ਸਾਚੈ।
7 ਸਾਲ ਤੇ 9 ਸਾਲ ਦੇ ਦੋ ਬੱਚੇ ਤੇ ਇੱਕ ਮਾਤਾ ਗੁਜਰੀ, ਉਮਰ 70 ਤੋਂ ਉੱਪਰ, ਕਿਵੇਂ ਉਸ ਮਾਤਾ ਨੇ ਰਾਤ ਕੱਟੀ ਹੋਣੀ ਇੱਥੇ। ਨਾ ਨੀਚੇ ਵਿਛਾਉਣ ਲਈ ਕੱਪੜਾ ਤੇ ਨਾ ਉੱਤੇ ਦੇਣ ਲਈ ਕੰਬਲ। ਇਹ ਹਵਾਲਾਤ ਸੀ, ਕੁਝ ਨਹੀਂ ਸੀ ਮਾਤਾ ਜੀ ਕੋਲ। ਸਿਜਦੇ ਕਰੀਏ, ਜਿਹੜੇ ਸਿੱਖ ਧਰਮ ਤੋਂ ਦੂਰ ਹੁੰਦੇ ਜਾ ਰਹੇ ਨੇ ਉਹਨਾਂ ਲਈ ਤਾਂ ਇੱਕ, ਸਾਡੇ ਲਈ ਵੀ। ਵਾਹਿਗੁਰੂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਸਾਡੇ ਚੈਨਲ prime uday ਦੇ ਨਾਲ। ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ। ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਹੁਣੇ ਹੁਣੇ ਦਰਸ਼ਨ ਕਰਾਏ ਨੇ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਮੋਰਿੰਡਾ। ਮੋਰਿੰਡੇ ਸ਼ਹਿਰ ਨੂੰ ਪਤਾ ਨਹੀਂ ਸਰਾਫ ਹੀ ਹੈ ਕਿ ਜਦੋਂ ਵੀ ਅਸੀਂ ਇਸ ਵਕਤ ਹੁਣ ਗੰਗੂ ਦੇ ਘਰ ਖੜ੍ਹੇ ਹਾਂ। ਇਹ ਗੰਗੂ ਦਾ ਉਹ ਕਮਰਾ, ਛੋਟੇ ਛੋਟੇ ਬੱਚਿਆਂ ਨੂੰ ਲਾਰੇ ਲਾ ਕੇ ਇੱਥੇ ਲੈ ਆਇਆ, ਮਾਤਾ ਗੁਜਰੀ ਨੂੰ ਦਿਲਾਸੇ ਦਿੰਦਾ ਰਿਹਾ ਕਿ ਮੈਂ ਤਾਂ ਤੇਰੇ ਘਰ ਦਾ ਰਸੋਈਆ ਹਾਂ, ਹੈ ਨਾ, ਮੇਰੇ ਘਰ ਚੱਲ ਰਾਤ ਕੱਟ ਲਿਓ, ਸਵੇਰੇ ਵੱਡੇ ਵੀਰ ਵੱਡੇ ਸਾਹਿਬਜ਼ਾਦੇ ਮਿਲ ਜਾਣਗੇ, ਗੁਰੂ ਗੋਬਿੰਦ ਸਿੰਘ ਮਹਾਰਾਜ ਆਉਣਗੇ। ਇੱਕ ਤੁਹਾਨੂੰ ਅਸੀਂ ਹੁਣ ਦਰਸ਼ਨ ਕਰਾ ਰਹੇ ਹਾਂ ਉਸ ਹਵਾਲਾਤ ਦੇ, ਜਿੱਥੇ ਸਾਹਿਬਜ਼ਾਦਿਆਂ ਨੇ ਨਾ ਤਾਂ ਥੱਲੇ ਕੱਪੜਾ ਸੀ, 7 ਸਾਲ ਦੀ ਉਮਰ, 9 ਸਾਲ ਦੀ ਉਮਰ ਕਿੰਨੀ ਕੁ ਹੁੰਦੀ, ਛੋਟੀ ਜਿਹੀ ਉਮਰ ਹੁੰਦੀ, ਤੇ ਉਸ ਹਵਾਲਾਤ ਦੇ ਵਿੱਚ ਉਹ ਦਿਖਾ ਕੇ ਆਏ ਤੇ ਉਸ ਦੇ ਵਿੱਚ ਨਾ ਕੋਈ ਉੱਤੇ ਕੱਪੜਾ ਸੀ। ਉਸ ਹਵਾਲਾਤ ਦੇ ਵੀ ਅਸੀਂ ਦਰਸ਼ਨ ਕਰਾਏ ਨੇ ਸੰਗਤਾਂ ਨੂੰ ਗੁਰਦੁਆਰਾ ਕੋਤਵਾਲੀ ਸਾਹਿਬ ਦੇ। ਇਸ ਵਕਤ ਖੜ੍ਹੇ ਹਾਂ ਅਸੀਂ ਗੰਗੂ ਬਾਹਮਣ ਦੇ ਘਰ ਦੇ ਵਿੱਚ। ਸਿੱਖ ਇਤਿਹਾਸ ਦੇ ਵਿੱਚ ਭਾਵੇਂ ਕਿਸੇ ਵੀ ਧਰਮ ਦਾ ਕੋਈ ਵੀ, ਪੀਰ ਬੁੱਧੂ ਸ਼ਾਹ ਮੁਸਲਮਾਨ ਸੀ, ਭੀਖਣ ਸ਼ਾਹ ਮੁਸਲਮਾਨ ਸੀ, ਬੀਬੀ ਮੁਮਤਾਜ਼ ਮੁਸਲਮਾਨ ਸੀ, ਨਿਹੰਗ ਖਾਨ ਮੁਸਲਮਾਨ ਸੀ, ਸਿੱਖ ਕੌਮ ਸਤਿਕਾਰ ਨਾਲ ਪੂਜਦੀ ਹੈ। ਪਰ ਗੰਗੂ ਬ੍ਰਾਹਮਣ ਦਾ ਉਹ ਘਰ ਜਿਸ ਨੂੰ ਸ਼ਾਇਦ ਸੋਨੇ ਵਿੱਚ ਤਾਂ ਕੀ ਮੜਾਉਣਾ ਸੀ, ਇਸ ਘਰ ਨੂੰ ਇਹ ਸਿੱਖ ਸੰਗਤਾਂ ਤਾਂ ਸਿਜਦੇ ਕਰ ਰਹੀਆਂ ਨੇ ਕਿ ਇੱਥੇ ਮਾਤਾ ਗੁਜਰੀ, ਉਹਨਾਂ ਦੇ ਛੋਟੇ ਛੋਟੇ ਦੋ ਲਾਲ ਰਾਤ ਕੱਟ ਕੇ ਗਏ ਸੀ। ਇਸੇ ਘਰ ਵਿੱਚੋਂ ਸਵੇਰੇ ਜੋ ਮੋਰਿੰਡੇ ਦਾ ਸਿਪਾਹ ਸਲਾਰ ਸੀ, ਥਾਣੇ ਦਾ ਇੰਚਾਰਜ ਸੀ, ਇੱਥੋਂ ਉਠਾ ਕੇ ਲੈ ਗਿਆ ਸੀ ਬੱਚਿਆਂ ਨੂੰ। 7 ਸਾਲ ਦੀ ਉਮਰ, 9 ਸਾਲ ਦੀ ਉਮਰ, ਜਦੋਂ ਸਵੇਰੇ ਉਠਾਏ ਨੇ ਤਾਂ ਮਾਤਾ ਗੁਜਰੀ ਨੂੰ ਪੁੱਛਦੇ ਨੇ ਕਿ ਸਾਨੂੰ ਕਿਹੜੇ ਦੋਸ਼ ਵਿੱਚ। ਇੱਥੋਂ ਹੀ ਸਿਲਸਿਲਾ ਹੋਇਆ ਸਿੱਖ ਧਰਮ ਦੇ ਪਤਨ ਦਾ। ਗੰਗੂ ਬ੍ਰਾਹਮਣ ਨੂੰ ਕੋਈ ਨਹੀਂ ਯਾਦ ਕਰਦਾ ਮੇਰੇ ਨਾਲ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ। ਸੰਗਤਾਂ ਦਰਸ਼ਨ ਕਰ ਰਹੀਆਂ ਨੇ ਕਿਉਂਕਿ ਕਈ ਵਾਰ ਸ਼ਹੀਦੀ ਦਿਹਾੜੇ ਚੱਲ ਚੁੱਕੇ ਨੇ, ਬਹੁਤ ਸੰਗਤਾਂ ਦਾ ਉਤਸ਼ਾਹ ਹੁੰਦਾ ਹੈ। ਅਸੀਂ ਦਿਖਾ ਦਈਏ, ਇਹ ਉਹ ਪੀੜ੍ਹਾ ਸਾਹਿਬ ਹੈ, ਇਹ ਪਲੰਘ ਸਾਹਿਬ ਹੈ।
ਇਹ ਸਿੱਖ ਕੌਮ ਦੀ ਉਹ ਧਰੋਹਰ ਹੈ ਜਿੱਥੇ ਮਾਤਾ ਗੁਜਰੀ ਨੇ ਰਾਤ ਕੱਟੀ। ਸਾਹਿਬਜ਼ਾਦੇ ਇਸੇ ਪਲੰਘ ਤੇ ਸੁੱਤੇ ਸਨ। ਕਰ ਲੈਣ ਦਾ ਦਰਸ਼ਨ ਸੰਗਤਾਂ, ਲਾਈਵ ਹੀ ਦਰਸ਼ਨ ਕਰਾ ਰਹੇ ਅਸੀਂ। ਮੈਂ ਗੱਲਬਾਤ ਕਰਦਾ, ਵੱਧ ਤੋਂ ਵੱਧ ਹਾਜ਼ਰੀਆਂ ਲਵਾਓ, ਕਿਉਂਕਿ ਕਈ ਸੰਗਤਾਂ ਆ ਨਹੀਂ ਸਕਦੀਆਂ, ਘਰੇਲੂ ਮਜਬੂਰੀਆਂ ਹੁੰਦੀਆਂ ਨੇ, ਕਈ ਦੇਸ਼ਾਂ ਵਿੱਚ ਵਿਦੇਸ਼ਾਂ ਵਿੱਚ ਬੈਠੀਆਂ ਹੁੰਦੀਆਂ ਨੇ, ਤੇ ਚਲੋ ਸਾਡਾ ਫਰਜ਼ ਹੈ। ਸਤਿ ਸ਼੍ਰੀ ਅਕਾਲ ਜੀ ਸਿੰਘ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਧੰਨਵਾਦੀ ਹਾਂ ਚੈਨਲ ਦਾ ਬਹੁਤ ਬਹੁਤ, ਜਿਹੜੇ ਦੇਸ਼ ਵਿਦੇਸ਼ 'ਚ ਸਾਰਿਆਂ ਨੂੰ ਦਰਸ਼ਨ ਕਰਾ ਰਹੇ ਨੇ ਗੰਗੂ ਬ੍ਰਾਹਮਣ ਦੇ ਘਰ ਦਾ। ਗੰਗੂ ਬ੍ਰਾਹਮਣ ਉਹ ਸੀ ਵੀ ਘਰ 'ਚ ਗੁਰੂ ਘਰ ਦਾ ਰਸੋਈਆ ਸਨ, ਔਰ ਜਦੋਂ ਕੁੰਮਾ ਮਾਸ਼ਕੀ ਝੁੱਗੀ ਤੋਂ ਗੰਗੂ ਬ੍ਰਾਹਮਣ ਆਪਣੇ ਘਰ ਲੈ ਕੇ ਆਇਆ ਵੀ ਮੈਂ ਤੁਹਾਡੇ ਘਰ ਦਾ ਰਸੋਈਆ, ਬੜਾ ਤਰਲੇ ਕਰਲੇ ਕਰਕੇ ਲੈ ਕੇ ਆਇਆ ਇੱਥੇ। ਜਦ ਇੱਥੇ ਲੈ ਕੇ ਆਇਆ, ਉਹਨਾਂ ਦੀ ਮੋਹਰਾਂ ਉਹਨਾਂ ਨੇ ਚੱਕ ਲਈਆਂ। ਚੱਕਣ ਤੋਂ ਬਾਅਦ ਸਵੇਰੇ ਮਾਤਾ ਜੀ ਉੱਠੇ, ਪੁੱਛਦੇ ਆ ਕਿ ਗੰਗੂ ਤੂੰ ਲਿਆ? ਕਹਿੰਦੇ ਨਹੀਂ, ਮੈਂ ਨਹੀਂ ਲਿਆ। ਗੁੱਸੇ 'ਚ ਆ ਕੇ ਉਹ ਜਾ ਕੇ ਕੋਤਵਾਲੀ ਸਾਹਿਬ ਉੱਥੇ ਜਿਹੜੇ ਵੀ ਉਹਨਾਂ ਦੇ ਅਹੁਦੇਦਾਰ ਸੀ ਉਹਨਾਂ ਨੂੰ ਦੱਸਿਆ, ਉਹ ਆ ਕੇ ਇੱਥੇ ਕੈਦ ਕਰਕੇ ਉਹਨਾਂ ਨੂੰ ਇੱਥੋਂ ਲੈ ਕੇ ਗਏ। ਆਹ ਪਲੰਘ ਸੀ, ਤੁਸੀਂ ਦਰਸ਼ਨ ਕਰੋ ਗੁਰੂ ਸਾਹਿਬ ਜਿਹੜੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਅਤੇ ਮਾਤਾ ਗੁਜਰ ਕੌਰ ਦੇ।
ਸਿੰਘ ਸਾਹਿਬ, ਕੀ ਨਾਮ ਆਪਣਾ?
ਅਜੀਤਪਾਲ ਸਿੰਘ ਹੈ ਜੀ, ਮੈਂ ਰਾਜੂ ਸਾਊਂਡ ਲੁਧਿਆਣੇ ਤੋਂ।
ਅਜੀਤਪਾਲ ਜੀ, ਮੈਂ ਤੁਹਾਨੂੰ ਇੱਕ ਸਵਾਲ ਹੈ ਇੱਕ, ਕਿਉਂਕਿ ਸਾਡੀ ਜਿਹੜੇ ਨੌਜਵਾਨ ਪੀੜ੍ਹੀ ਹੈ, ਚਲੋ ਅਸੀਂ ਵੀ ਬੁਢਾਪੇ ਵਿੱਚ ਹੈ, ਅਸੀਂ ਜੇਕਰ ਉਹਨਾਂ ਨੂੰ ਇਹ ਜਗ੍ਹਾ ਦਿਖਾਵਾਂਗੇ, ਇਹ ਇੱਕ ਸੀਨ ਹੈ, ਇਹ ਮਾਤਾ ਗੁਜਰੀ, ਠੰਡ ਦਾ ਮੌਸਮ ਹੈ, ਹੁਣ ਤਾਂ ਪੋਹ ਦੀ ਸਰਦੀ ਇੰਨੀ ਹੁੰਦੀ ਵੀ ਨਹੀਂ, ਉਦੋਂ ਤਾਂ ਪਤਾ ਨਹੀਂ ਉਮਰ 70 ਸਾਲ, ਇਹ ਛੋਟੇ ਛੋਟੇ ਬੱਚੇ ਗੋਦੀ ਵਿੱਚ ਪਏ ਨੇ। ਅਸੀਂ ਜੇ ਆਪਣੇ ਬੱਚਿਆਂ ਨੂੰ ਇਹ ਦਿਖਾਵਾਂਗੇ, ਸਰਹੰਦ ਦੀਆਂ ਦੀਵਾਰਾਂ ਦਿਖਾਵਾਂਗੇ, ਤੇ ਕਹਿੰਦੇ ਨੇ ਸਰਹੰਦ ਦੀ ਦੀਵਾਰ ਦੇ ਵਿੱਚ ਦੋ ਸਾਹਿਬਜ਼ਾਦੇ ਸੀ, ਛੋਟੇ ਵੀਰ ਦੇ ਪਹਿਲਾਂ ਕੰਧ ਆ ਗਈ ਹੈ, ਵੱਡਾ ਵੀਰ ਥੋੜ੍ਹੇ ਥੋੜ੍ਹੇ ਹੰਝੂ ਕੇਰਨ ਲੱਗ ਗਿਆ। ਛੋਟੇ ਵੀਰ ਨੂੰ ਵੱਡਾ ਪੁੱਛਦਾ ਏ ਵੀ ਤੂੰ ਤਾਂ ਡੋਲ ਗਿਆ ਲੱਗਦਾ ਵੀਰੇ, ਤੂੰ ਰੋਣ ਕਾਹਤੇ ਲੱਗ ਗਿਆ? ਉਹ ਕਹਿੰਦਾ ਮੈਂ ਡੋਲਿਆ ਨਹੀਂ ਹੈਗਾ, ਮੇਰੇ ਤਾਂ ਪਿਤਾ ਦਾ ਨਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ, ਮੈਂ ਤਾਂ ਤਾਂ ਰੋ ਰਿਹਾ ਕਿ ਤੂੰ ਆਇਆ ਮੇਰੇ ਤੋਂ ਬਾਅਦ ਸੀ ਦੁਨੀਆ ਦੇ ਵਿੱਚ ਤੇ ਇੱਟਾਂ ਪਹਿਲਾਂ ਤੇਰੇ ਤੱਕ ਆ ਗਈਆਂ, ਜਾ ਤੂੰ ਪਹਿਲਾਂ ਰਿਹਾ। ਸਿੰਘ ਸਾਹਿਬ, ਅਸੀਂ ਆਪਣੇ ਬੱਚਿਆਂ ਨੂੰ ਕਿਉਂ ਨਹੀਂ ਸਿਖਾ ਰਹੇ? ਸਿੱਖ ਧਰਮ ਦੇ ਵਿੱਚ ਕਮੀ ਨਹੀਂ, ਜੇ ਆਪਾਂ ਇਹਨਾਂ ਜਗ੍ਹਾ ਦੇ ਦਰਸ਼ਨ ਕਰਾਈਏ, ਸਰਹੰਦ ਦੀਆਂ ਦੀਵਾਰਾਂ ਬਾਰੇ ਦੱਸੀਏ, ਸਾਹਿਬਜ਼ਾਦਿਆਂ ਬਾਰੇ ਦੱਸੀਏ, ਮਤੀ ਦਾਸ ਬਾਰੇ ਦੱਸੀਏ, ਬੜਾ ਕੁਝ ਹੈ। ਸਿੱਖ ਇਤਿਹਾਸ ਦਾ ਹਰ ਪੰਨਾ ਖੂਨ ਨਾਲ ਲਿਬੜਿਆ ਪਿਆ, ਜਿਹੜੇ ਪੰਨੇ ਨੂੰ ਛੇੜੋ ਉਸੇ ਦੇ ਵਿੱਚ ਖੂਨ ਦੀ ਚਮਕ ਆਉਂਦੀ ਹੈ। ਨਾ ਝੁਕੇ ਨੇ ਨਾ ਝੁਕਣ ਦਿੱਤਾ, ਗਊ ਗਰੀਬ ਦੀ ਰੱਖਿਆ ਲਈ ਖੜ੍ਹਦੇ ਨੇ, ਧੀਆਂ ਭੈਣਾਂ ਦੇ ਨਾਲ ਖੜ੍ਹਦੇ ਨੇ, ਲੰਗਰਾਂ ਵਾਲੀ ਕੌਮ ਕਿਹਾ ਜਾਂਦਾ, ਬੜੇ ਨਾਂ ਰੱਖੇ ਨੇ ਸਾਡੇ। ਅਸੀਂ ਆਪਣੇ ਬੱਚਿਆਂ ਤੋਂ ਕਾਹਤੋਂ ਦੂਰ ਹੁੰਦੇ ਜਾ ਰਹੇ ਨੇ ਸਾਡੇ ਬੱਚੇ? ਸਵਾਲ ਥੋੜ੍ਹਾ ਜਿਹਾ ਟੇਢਾ ਹੈ।
ਦੇਖੋ ਜੀ, ਮੈਂ ਤਾਂ ਇਹ ਚਾਹੁੰਦਾ, ਦੇਖੋ ਆਪਾਂ ਬੱਚਿਆਂ ਨੂੰ ਆਪਣੇ ਤੋਂ ਦੂਰ ਕਿਉਂ ਕਰ ਰਹੇ ਹਾਂ? ਆਪਾਂ ਜੰਮਦੇ ਹਾਂ, ਜਿਹੜਾ ਥੋੜ੍ਹਾ ਜਿਹਾ ਵੱਡਾ ਹੁੰਦਾ ਉਹਨੂੰ ਮੋਬਾਇਲ ਦੇਖ ਕੇ ਰੋਟੀ ਖਵਾ ਦਿੰਦੇ, ਪ੍ਰਸ਼ਾਦਾ ਛਕਾਉਂਦੇ ਹਾਂ। ਆਪਾਂ ਕੀ ਉਹਨੂੰ ਮੈਸੇਜ ਦੇ ਰਹੇ ਹਾਂ? ਆਪਾਂ ਸ਼ੁਰੂਆਤ ਤੋਂ ਹੀ ਬਾਣੀ ਤੋਂ ਲਾਈਏ, ਉਹਨਾਂ ਨੂੰ ਸਾਹਿਬਜ਼ਾਦਿਆਂ ਦੀ ਕਹਾਣੀਆਂ ਦੱਸੀਏ, ਉਹਨਾਂ ਨੂੰ ਇਤਿਹਾਸ ਦੱਸੀਏ ਗੁਰੂ ਸਾਹਿਬ ਦਾ, ਅਤੇ ਤਾਂ ਕਰਕੇ ਇੱਧਰ ਤੁਰਨਗੇ। ਇਹ ਮਾਵਾਂ ਦਾ ਸਭ ਤੋਂ ਵੱਡਾ ਰੋਲ ਹੈ ਜਿਹੜਾ ਕਿ ਇਹ ਆਪਣੇ ਬੱਚਿਆਂ ਨੂੰ ਚੰਗੇ ਪਾਸੇ ਲਾਉਣ, ਮੋਬਾਇਲਾਂ ਤੋਂ ਦੂਰ ਕਰਨ। ਮੋਬਾਇਲ ਦਿਖਾ ਦਿਖਾ ਕੇ ਆਪਾਂ ਪ੍ਰਸ਼ਾਦਿਆਂ ਵੱਲ ਜਾਂ ਪੜ੍ਹਾਈਆਂ ਵੱਲ ਕਰਾਉਂਦੇ ਹਾਂ, ਉਹਨੂੰ ਲਾਲਚਾਂ ਦਵਾਉਂਦੇ ਹਾਂ। ਨਹੀਂ, ਇਹ ਚੀਜ਼ ਗੁਰੂ ਸਾਹਿਬ ਦੀਆਂ ਕਹਾਣੀਆਂ, ਸੁਣਾ ਕੇ, ਜਿਹੜੇ ਸਾਹਿਬਜ਼ਾਦਿਆਂ ਦੀਆਂ ਕਹਾਣੀਆਂ ਸੁਣਾ ਕੇ ਤਾਂ ਹੀ ਆਪਾਂ ਬੱਚਿਆਂ ਨੂੰ ਇੱਧਰ ਲਿਆ ਸਕਦੇ ਹਾਂ, ਉਹਨਾਂ ਨੂੰ ਪਾਠ ਵੱਲ, ਉਹਨਾਂ ਨੂੰ ਜਿੱਦਾਂ ਵੀ ਮੂਲ ਮੰਤਰ ਤੋਂ ਸ਼ੁਰੂ ਕਰਕੇ ਜੇ ਆਪਾਂ ਉਹਨੂੰ ਮੂੰਹ ਜ਼ਬਾਨੀ ਯਾਦ ਕਰਾਵਾਂਗੇ ਤਾਂ ਹੀ ਪਤਾ ਲੱਗੇਗਾ, ਉਹਨਾਂ ਦਾ ਜੋੜ ਮਿਲੇਗਾ, ਉਹਨਾਂ ਨੂੰ ਬੱਚਿਆਂ ਬਾਰੇ ਪਤਾ ਲੱਗੇਗਾ, ਸਾਹਿਬਜ਼ਾਦਿਆਂ ਬਾਰੇ।
ਇੱਥੋਂ ਲੈ ਗਿਆ ਸੀ ਗੰਗੂ ਬਾਹਮਣ। ਮੋਰਿੰਡੇ ਦਾ ਥਾਣਾ ਵੀ ਅਸੀਂ ਤੁਹਾਨੂੰ ਦਿਖਾ ਚੁੱਕੇ ਹਾਂ, ਕੋਤਵਾਲੀ। ਇੱਥੋਂ ਕਿਹਨੂੰ ਲੈ ਗਿਆ ਸੀ? ਕੋਈ ਦੁਸ਼ਮਣ ਥੋੜ੍ਹੀ ਸਨ ਯਾਰ, ਸਾਡੇ ਬੱਚੇ ਸਨ, ਕਲਗੀਧਰ ਪਾਤਸ਼ਾਹ ਦੇ ਲਾਲ ਸਨ। ਬੇੜੀਆਂ ਪਾ ਲਈਆਂ ਨੇ ਪੈਰਾਂ ਨੂੰ, ਹੱਥਾਂ ਨੂੰ ਹੱਥ ਕੜੀਆਂ ਜੜ ਰਹੀਆਂ ਨੇ। ਮੋਰਿੰਡੇ ਸ਼ਹਿਰ ਨੂੰ ਪਤਾ ਨਹੀਂ ਸਰਾਫ ਹੀ ਹੈ ਵੀ ਰਹੇ ਵੀ ਉਰੀ, ਗ੍ਰਿਫਤਾਰ ਵੀ ਉੱਥੋਂ ਹੀ ਔਰੇ। ਤੇ ਉਸ ਟਾਈਮ ਦਾ ਸੀਨ ਕਹਿੰਦੇ ਨੇ ਵੀ ਜਦੋਂ ਉਹਨਾਂ ਨੂੰ ਰੱਥਾਂ ਵਿੱਚ ਬਿਠਾ ਲਿਆ ਨਾ, ਛੋਟੇ ਛੋਟੇ ਬੱਚੇ, ਮਾਵਾਂ ਨਹੀਂ ਦੂਰ ਕਰਦੀਆਂ। ਮੋਰਿੰਡੇ ਸ਼ਹਿਰ ਵਿੱਚ ਸ਼ਾਇਦ ਉਹਨਾਂ ਬੀਬੀਆਂ ਨੇ ਜਿਹੜੇ ਨੇ ਦਰਸ਼ਨ ਕਰੇ ਹੋਣੇ ਉਹਨਾਂ ਬੱਚਿਆਂ ਦੇ, ਸ਼ਾਇਦ ਉਹਨਾਂ ਦੇ ਪੁੱਤਰ ਹੀ ਹੋਣੇ ਨੇ। ਕਹਿੰਦੇ ਧਾਹਾਂ ਮਾਰ ਮਾਰ ਕੇ ਮੋਰਿੰਡੇ ਦੀਆਂ ਗਲੀਆਂ ਰੋਂਦੀਆਂ ਸਨ ਵੀ ਇਹ ਕਿਹਨਾਂ ਨੂੰ ਲੈ ਕੇ ਚੱਲੇ ਨੇ, ਇਹ ਕਿਹਨਾਂ ਨੇ, ਕਸੂਰ ਕੀ ਹੈ ਇਹਨਾਂ ਦਾ। ਗੱਲਬਾਤ ਕਰਾਂਗੇ, ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਗੰਗੂ ਪਾਪੀ ਕਹਿ ਦਿਆਂ ਮੈਂ, ਗੰਗੂ ਪਾਪੀ ਦੇ ਜਿਸ ਨੇ ਇੰਨੇ ਸਾਲ ਨਮਕ ਖਾ ਕੇ ਗੁਰੂ ਸਾਹਿਬ ਦੀ ਕਮਾਈ ਨੂੰ ਹਰਾਮ ਕਰ ਦਿੱਤਾ, ਲੈ ਆਇਆ। ਸਰਸਾ ਨਦੀ ਕਹਿੰਦੀ ਮੈਂ ਵੀ ਅੱਜ ਨਹੀਂ ਜਾਣ ਦੇਣਾ, ਨਾ ਤੋਂ ਛੋਟੇ ਵੀਰ, ਨਾ ਤੋਂ ਬਾਬਾ ਜ਼ੋਰਾਵਰ ਸਿੰਘ ਦੀ ਉਮਰ ਛੋਟੀ ਸੀ, ਸਰਸਾ ਦਾ ਪਾਣੀ ਜ਼ਿਆਦਾ ਸੀ, ਨਾ ਉਹਨਾਂ ਤੋਂ ਅੱਗੇ ਲੰਘਿਆ ਗਿਆ, ਨਾ ਮਾਤਾ ਗੁਜਰੀ ਦੀ ਉਮਰ 70 ਸਾਲ ਸੀ, ਨਾ ਉਹਨਾਂ ਤੋਂ ਲੰਘਿਆ ਗਿਆ। ਕੀ ਪਤਾ ਸੀ ਸਰਹੰਦ ਦੀਆਂ ਦੀਵਾਰਾਂ ਉਡੀਕਦੀਆਂ ਨੇ ਯਾਰ। ਕਾਹਦੀ ਸਿੱਖੀ ਆ ਸਾਡੀ, ਕਾਹਦੇ ਅਸੀਂ ਗੱਲੇ ਭਰੀ ਜਾਂਦੇ ਯਾਰ। ਸਰਹੰਦ ਦੀਆਂ ਦੀਵਾਰਾਂ ਉਡੀਕਦੀਆਂ ਸਨ। ਬੱਚੇ ਪਤਾ ਕੀ ਕਹਿੰਦੇ ਸੀ ਜਦੋਂ ਇੱਕ ਸੀਨ ਆ, ਉਹ ਕਹਿੰਦੇ ਜਦੋਂ ਸਰਸਾ ਤੋਂ ਚੱਲੇ ਨੇ, ਰਸਤੇ ਦੇ ਵਿੱਚ ਕਾਫੀ ਕੰਡੇ ਨੇ, ਕਾਫੀ ਦੁੱਖ ਵਿੱਚ ਨੇ ਬੱਚੇ, ਪਰ ਉਹ ਦੁੱਖ ਨੂੰ ਮਹਿਸੂਸ ਨਹੀਂ ਕਰ ਰਹੇ। ਉਹ ਮਾਤਾ ਗੁਜਰੀ ਨੂੰ ਕਹਿ ਰਹੇ ਨੇ, ਦਾਦੀ ਨੂੰ ਕਹਿੰਦੇ, ਦਾਦੀ ਸਵੇਰੇ ਜਦੋਂ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਆਉਣਗੇ ਨਾ ਸਾਨੂੰ ਮਿਲਣ, ਅਸੀਂ ਲੜਾਂਗੇ, ਅਸੀਂ ਬੈੱਡਾਂ ਥੱਲੇ ਲੁਕ ਜਾਵਾਂਗੇ, ਉਹ ਸਾਨੂੰ ਮਨਾਉਣਗੇ। ਇਹੋ ਜਿਹੀ ਸਿੱਖੀ ਆ ਸਾਡੀ ਯਾਰ, ਖੂਨ ਨਾਲ ਰੰਗੀ ਹੋਈ, ਜਿੱਥੇ ਸਾਹਿਬਜ਼ਾਦੇ ਨੇ। ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ ਪੁੱਤਰੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਹੜੀ ਕਲਾਸ ਹੈ?
ਫਸਟ।
ਅੱਛਾ, ਕਿਹਦਾ ਘਰ ਹੈ ਜਿੱਥੇ ਬੈਠੇ ਹੈ?
ਗੰਗੂ ਦਾ।
ਸਰਦਾਰ ਜੀ, ਬੇਟੀ ਹੈ, ਗੁਰਸਿੱਖੀ ਵਿੱਚ ਨੇ। ਸਰਦਾਰ ਜੀ, ਕੀ ਕਹਿਣਾ ਚਾਹੁੰਦੇ ਆ? ਵਧੀਆ ਲੱਗਿਆ ਮੈਨੂੰ, ਗੁਰਸਿੱਖੀ ਵਿੱਚ ਹੈ। ਉਮਰ ਕਿੰਨੀ ਹੈ ਬੇਟੀ ਦੀ?
ਇਹਦੀ 8 ਸਾਲ ਹੈ ਜੀ।
8 ਸਾਲ ਦੀ ਬੇਟੀ ਵੀ ਚਲੋ ਦੱਸਦੀ ਹੈ, ਪਤਾ ਵੀ ਗੰਗੂ ਦਾ ਬ੍ਰਾਹਮਣ ਹੈ। 12 ਸਾਲ ਦੀ ਹੋਏਗੀ ਗੰਗੂ ਪਾਪੀ ਕਹੇਗੀ, 15 ਸਾਲ ਦੀ ਹੋਏਗੀ ਗੰਗੂ ਜ਼ਾਲਮ ਕਹੇਗੀ, ਫਿਰ ਪਤਾ ਨਹੀਂ ਕੀ ਕੀ ਸਾਰੀ ਉਮਰ ਲਾਹਨਤਾਂ ਪੈਣੀਆਂ ਗੰਗੂ ਨੂੰ, ਉਹਨੂੰ ਸਾਰੀ ਉਮਰ ਲਾਹਨਤਾਂ ਪੈਣੀਆਂ ਰਹਿਣੀਆਂ। ਸਰਦਾਰ ਜੀ, ਗੁਰਸਿੱਖੀ ਪਹਿਰਾਵੇ ਵਿੱਚੋਂ ਮਿਸਿਜ ਜਾਂ ਤੁਹਾਡਾ ਪਰਿਵਾਰ ਬੈਠਾ, ਤੇ ਮੈਂ ਤੁਹਾਡੇ ਲਈ ਇਹ ਸਵਾਲ ਹੈ, ਆਪਾਂ ਆਪਣੇ ਬੱਚਿਆਂ ਨੂੰ ਵਧਾਈ ਦੇ ਪਾਤਰ ਹੋ ਤੁਸੀਂ, ਸਿੱਖੀ ਵੱਲ ਪ੍ਰੇਰਿਆ। ਉਹ ਲੋਕ ਕੌਣ ਨੇ ਜਿਹੜੇ ਸਿੱਖੀ ਤੋਂ ਦੂਰ ਕਰ ਰਹੇ ਨੇ ਸਾਨੂੰ ਲੋਕਾਂ ਨੂੰ, ਸਾਹਿਬਜ਼ਾਦਿਆਂ ਤੋਂ ਦੂਰ ਕਰ ਰਹੇ ਨੇ, ਭਾਈ ਮਤੀ ਦਾਸ ਤੋਂ ਦੂਰ ਕਰ ਰਹੇ ਨੇ, ਸਾਨੂੰ ਤੋੜ ਰਹੇ ਨੇ ਸਿੱਖੀ ਨਾਲੋਂ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਉਹ ਤਾਂ ਏਜੰਸੀਆਂ ਦੇ ਬੰਦੇ ਨੇ ਜੀ, ਉਹ RSS ਵਾਲੇ ਨੇ ਜੀ। ਉਹ ਆਪਣੀ ਕੌਮ ਨੂੰ, ਸਿੱਖ ਕੌਮ ਨੂੰ ਆਪਣੇ ਹੀ ਕੌਮ ਦੇ ਨਾਲ ਨਹੀਂ ਜੁੜਨ ਦਿੰਦੇ ਹੈਗੇ। ਉਹ ਦੂਸਰਿਆਂ ਨੂੰ ਜਿਵੇਂ ਇੱਦਾਂ ਗਲਤ ਮੈਸੇਜ ਦਿੰਦੇ ਨੇ ਕਿ ਇਹ ਕੌਮ ਇਸ ਤਰ੍ਹਾਂ ਇਸ ਤਰ੍ਹਾਂ, ਪਰ ਸਾਨੂੰ ਸਹੀ ਜਿਹੜੇ ਹੈਗੇ ਆਪਣੇ ਪ੍ਰਚਾਰਕ, ਇੰਨਾ ਪ੍ਰਚਾਰ ਕਰਦੇ ਵੀ ਆ, ਪਰ ਫਿਰ ਵੀ ਨਹੀਂ ਚੰਗੀ ਤਰ੍ਹਾਂ ਮੈਸੇਜ ਦੇ ਰਹੇ। ਇਹਦੇ
ਤੁਸੀਂ ਕੌਮਿਸਟ ਦੀ ਗੱਲ ਕਰਦੇ ਹੋ, ਮੋਦੀ ਜਾਂ RSS ਦੀ ਗੱਲ ਕਰਦੇ ਹੋ, ਵਜੀਦ ਖਾਨ, ਔਰੰਗਜ਼ੇਬ, ਜਦੋਂ ਕੀ ਕਹਿੰਦੇ ਉਹ ਮੋਤੀ ਮਹਿਰਾ ਦਾ ਉਹਦੇ ਬੱਚਿਆਂ ਨੂੰ ਕੋਹਲੂ ਵਿੱਚ ਪੀੜਿਆ ਸੀ ਵਜੀਦ ਖਾਨ ਨੇ, ਇੰਨੇ ਜ਼ੁਲਮ ਸਹਾਰ ਗਏ ਅਸੀਂ ਤਾਂ ਚੀਜ਼ ਹੈ ਨਾ, ਇਹਨਾਂ ਤੋਂ ਆਪਾਂ ਹੀ ਮੰਨ ਜਾਂਗੇ? ਮੰਨ ਜਾ
ਨਹੀਂ ਜੀ ਨਹੀਂ, ਕਿੱਥੇ ਮੰਨ ਜਾਂਗੇ। ਸਾਡੇ ਤਾਂ ਕੋਸ਼ਿਸ਼ ਹੈ ਬੱਚਿਆਂ ਨੂੰ ਜਿੰਨਾ ਮੈਸੇਜ ਦੇ ਸਕੀਏ, ਪਰ ਫਿਰ ਵੀ ਜਿੰਨੇ ਵੀ ਹਾਲਾਤਾਂ ਨਾਲ ਅਸੀਂ ਜੂਝ ਰਹੇ ਹਾਂ, ਫਿਰ ਵੀ ਠੀਕ ਹੈ।
ਕੀ ਬਣੋਗੇ ਬੜਾ ਹੋ ਕੇ? ਕੀ ਬਣੋਗੇ ਬੜਾ ਹੋ ਕੇ? ਪੜ੍ਹ ਕੇ ਕੀ ਬਣੋਗੇ?
ਪੜ੍ਹ ਕੇ
ਕੀ ਬਣੋਗੇ?
ਟੀਚਰ।
ਸਿੱਖੀ ਦਾ ਪ੍ਰਚਾਰ ਕਰਾਂਗੇ,
ਟੀਚਰ ਬਣੋਗੇ, ਬੱਚਿਆਂ ਨੂੰ ਸਿਖਾਓਗੇ,
ਹਾਂਜੀ।
ਸਿੱਖੀ ਦਾ ਪ੍ਰਚਾਰ ਕਰਾਂਗੇ।
ਫਿਰ ਦੱਸਿਆ ਕਰੋਗੇ ਵੀ ਸਾਹਿਬਜ਼ਾਦੇ ਕਿੱਥੇ ਹੁੰਦੇ ਸੀ, ਹੈ ਨਾ?
ਹਾਂਜੀ।
8 ਸਾਲ ਦੀ ਬੇਟੀ ਕਹਿ ਰਹੀ ਹੈ, ਕਹਿੰਦੀ ਮੈਂ ਟੀਚਰ ਬਣਾਂਗੀ। ਸੰਗਤਾਂ ਇੱਕ ਵਾਰ ਫੇਰ ਦਰਸ਼ਨ ਕਰ ਲੈਣ, ਕਿਉਂਕਿ ਸ਼ਹੀਦੀ ਸਭਾਵਾਂ, ਸ਼ਹੀਦੀ ਦਿਹਾੜੇ ਸਿੱਖ ਕੌਮ ਦੇ ਉਹ ਦਿਹਾੜੇ ਜਿਨ੍ਹਾਂ ਦੇ ਵਿੱਚ ਪਰਿਵਾਰ ਵੀ ਚਲਾ ਗਿਆ, ਮਾਤਾ ਵੀ ਚਲੇ ਗਈ, ਪੁੱਤਰ ਵੀ ਚਲੇ ਗਏ। ਦੁਨੀਆ ਦੇ ਵਿੱਚ ਨਾ ਅਸੀਂ ਥੋੜ੍ਹੇ ਜਿਹੇ ਪੈਸੇ ਦੇ ਕੇ, ਥੋੜ੍ਹਾ ਜਿਹਾ ਦਾਨ ਕਰਕੇ, ਥੋੜ੍ਹੀ ਜਿਹੀ ਕਣਕ ਦੇ ਕੇ, ਥੋੜ੍ਹੇ ਜਿਹੇ ਮਾਂਹ ਦੇ ਕੇ ਅਸੀਂ ਨਾ ਤਗਮੇ ਲਗਾ ਲੈਂਦੇ ਹਾਂ, ਅਸੀਂ ਬੜੇ ਬੜੇ ਦਾਨੀ ਹਾਂ, ਸਾਤੋਂ ਬੜਾ ਦਾਨੀ ਨਹੀਂ। ਫਿਰ ਇਹ ਕੌਣ ਸੀ ਕਲਗੀਧਰ ਪਾਤਸ਼ਾਹ? ਪਰਿਵਾਰ ਹੀ ਦਾਨ ਕਰ ਗਿਆ, ਮਾਤਾ ਵੀ ਦਾਨ ਕਰ ਦਿੱਤੀ, ਸੀਸਗੰਜ ਦਿੱਲੀ ਨੂੰ ਭੇਜ ਦਿੱਤਾ ਪਿਤਾ। ਇਸ ਤੋਂ ਬੜਾ ਦਾਨੀ ਤਾਂ ਮੈਂ ਦੇਖਿਆ ਹੀ ਨਹੀਂ ਕੋਈ, ਇਸ ਤੋਂ ਬੜਾ ਦਾਨੀ ਨਹੀਂ ਹੈਗਾ ਸੰਸਾਰ ਦੇ ਵਿੱਚ। ਦੁਨੀਆ ਦੀਆਂ ਜਿੰਨੀਆਂ ਮਰਜ਼ੀ ਇਤਿਹਾਸ ਫੋਲ ਲਓ। ਅਸੀਂ ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਕਮੈਂਟ ਕਰੋ। ਜਿਹੜੀਆਂ ਬਾਹਰ ਵਿਦੇਸ਼ਾਂ ਵਿੱਚ ਸੰਗਤਾਂ ਬੈਠੀਆਂ ਨੇ, ਥੋੜ੍ਹੀ ਦੇਰ ਵਿੱਚ ਲਾਈਵ ਹੋਵਾਂਗੇ, ਉਹ ਵੀ ਸੰਗਤਾਂ ਦਰਸ਼ਨ ਕਰ ਲੈਣ। ਕੋਤਵਾਲੀ ਸਾਹਿਬ ਦੇ ਗੁਰਦੁਆਰੇ ਸਾਹਿਬ ਦੇ ਅਸੀਂ ਦਰਸ਼ਨ ਕਰਾ ਰਹੇ ਨਾਲ ਦੀ ਨਾਲ, ਜਿੱਥੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਸੀ ਉਸ ਜਗ੍ਹਾ ਦੇ ਵੀ ਦਰਸ਼ਨ ਕਰਾ ਰਹੇ। ਬੇਸ਼ੱਕ ਇਹ ਧਰਤੀ ਪੂਜਣ ਯੋਗ ਬਣ ਗਈ ਹੈ, ਕਿਉਂਕਿ ਇੱਥੇ ਸਾਹਿਬਜ਼ਾਦੇ ਰਾਤ ਸੁੱਤੇ ਸਨ। ਘਰ ਸੀ ਗੰਗੂ ਬ੍ਰਾਹਮਣ ਦਾ। ਪੂਜਣਾ ਨਹੀਂ ਚਾਹੀਦਾ? ਨਹੀਂ ਪੂਜਣਾ ਚਾਹੀਦਾ। ਮੈਂ ਸਰਦਾਰ ਜੀ ਨੂੰ ਪੁੱਛ ਲੈਣਾ। ਸਰਦਾਰ ਜੀ, ਨਹੀਂ ਪੂਜਣਾ ਚਾਹੀਦਾ? ਕਿਉਂਕਿ ਗੰਗੂ ਬ੍ਰਾਹਮਣ ਦਾ ਘਰ ਸੀ, ਆਪਾਂ ਪੂਜਾ ਕਰਦੇ ਹਾਂ ਅਸੀਂ ਤਾਂ।
ਬਿਲਕੁਲ, ਗੰਗੂ ਬ੍ਰਾਹਮਣ ਨੂੰ ਤਾਂ ਆਪਾਂ ਲਾਹਨਤਾਂ ਪਾਉਂਦੇ ਹਾਂ। ਆਪਾਂ ਤਾਂ ਸਿਰਫ ਇੱਥੇ ਆਏ ਹਾਂ ਤੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਕੋਲ।
ਗੰਗੂ ਬ੍ਰਾਹਮਣ ਵਜੀਦ ਖਾਨ ਨੂੰ ਪਿੱਟਣ ਵਾਲਾ ਕੋਈ ਨਹੀਂ, ਪਰ ਹੁਣ ਤੁਸੀਂ ਇੱਥੇ ਆ ਕੇ ਦੇਖਿਓ ਸਰਹੰਦ ਦੀਆਂ ਦੀਵਾਰਾਂ ਦੇ ਵਿੱਚ ਜੇ ਕਿਤੇ ਰੂਹ ਸੁਣਦੀ ਹੋਵੇ ਨਾ ਵਜੀਦ ਖਾਨ ਦੀ, ਜੇ ਕਿਤੇ ਗੰਗੂ ਬਾਹਮਣ ਇਸ ਆਪਣੇ ਘਰ ਵਿੱਚ ਆ ਜਾਵੇ ਨਾ, ਅੱਜ ਦੇਖਦਾ ਹੋਵੇ ਵੀ ਇੱਥੋਂ ਫੜਾਏ ਸੀ ਮੈਂ ਬੱਚੇ। ਬਥੇਰੀਆਂ ਮਿੰਨਤਾਂ ਕਰੀਆਂ ਮਾਤਾ ਗੁਜਰੀ ਨੇ, ਬਹੁਤ ਮਿੰਨਤਾਂ ਕਰੀਆਂ ਗੰਗੂਆਂ, ਸਰਦਾਰ ਜੀ ਕਹਿ ਰਹੇ ਨੇ ਬੜੀਆਂ ਮਿੰਨਤਾਂ ਕਰੀਆਂ ਕਿ ਲੈ ਜਾ ਤੂੰ ਗਹਿਣੇ ਲੈ ਜਾ, ਸੋਨਾ ਲੈ ਜਾ, ਕਾਹਨੂੰ ਮੇਰੇ ਲਾਲਾਂ ਨੂੰ ਮੇਰੇ ਗੋਦ ਵਿੱਚੋਂ ਖੋਹਣਾ। ਗੰਗੂ ਬ੍ਰਾਹਮਣ ਦੀ ਰੂਹ ਮੈਨੂੰ ਤਾਂ ਲੱਗਦਾ ਨਹੀਂ ਮੁਕਤੀ ਮਿਲੀ ਹੋਏਗੀ। ਜੇ ਇੱਥੇ ਕਿਤੇ ਸੁਣਦੀ ਹੋਵੇ ਤਾਂ ਆ ਕੇ ਦੇਖ ਲਵੇ। ਦੇਖੋ ਸਿੱਜਦੇ ਉਹੀ ਇੱਟਾਂ ਨੇ, ਉਹੀ ਘਰ ਹੈ ਗੰਗੂ ਬ੍ਰਾਹਮਣ ਦਾ, ਤੇ ਸੰਗਤਾਂ ਨਾਲ ਚੁੰਮ ਚੁੰਮ ਕੇ ਥੱਕ ਗਈਆਂ ਨੇ। ਜੀ ਉਹੀ ਬੈੱਡ ਹੈ ਜੀ, ਉਹੀ ਬੈੱਡ ਹੈ ਜਿਸ ਤੇ ਸਾਹਿਬਜ਼ਾਦੇ ਸੁੱਤੇ ਸੀ।
ਮੈਂ ਕਿਹਾ ਉਹੀ ਵਿਆਹ ਬੈੱਡ ਹਾਂਜੀ,
ਸੰਗਤਾਂ ਇਹਨਾਂ ਨੂੰ ਸਿਜਦੇ ਕਰ ਕਰਕੇ, ਇਹਨਾਂ ਨੂੰ ਨਮਸਕਾਰਾਂ ਮੱਥੇ ਲਾ ਲਾ ਕੇ ਪਾਗਲ ਹੋਈਆਂ ਫਿਰਦੀਆਂ ਨੇ। ਆ ਗੰਗੂਆ, ਆਹ ਦੇਖ ਤਾਂ ਸਹੀ ਕੀ ਹੈ, ਲਾਹਨਤਾਂ ਸੰਭਾਲ, ਲਾਹਨਤਾਂ।
ਲਾਹਨਤਾਂ ਸੰਭਾਲ,
ਸੰਗਤਾਂ ਦਰਸ਼ਨ ਕਰੀਆਂ ਨੇ, ਕਮੈਂਟ ਕਰੋ। ਦੇਸ਼ ਵਿਦੇਸ਼ ਵਿੱਚ ਬੈਠੇ ਨੇ ਜਿਹੜੇ ਨਹੀਂ ਆ ਸਕਦੇ, ਕਈਆਂ ਦੇ ਘਰਾਂ ਦੀ ਹਾਲਤ ਇਦਾਂ ਦੀ ਹੁੰਦੀ ਹੈ। ਅਸੀਂ ਥੋੜ੍ਹੀ ਦੇਰ ਵਿੱਚ ਲਾਈਵ ਕਰਾਂਗੇ ਗੰਗੂ ਬ੍ਰਾਹਮਣ ਦਾ ਘਰ ਤੇ ਉਹ ਹਵਾਲਾਤ ਜਿੱਥੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਸੀ, ਜਿੱਥੇ ਵਜ਼ੀਰ ਖਾਨ ਹੱਥ ਕੜੀਆਂ ਲਾ ਕੇ ਉਹਦੇ ਸਿਪਾਹ ਸਲਾਹ ਲੈ ਗਏ ਸਨ, ਨਾ ਥੱਲੇ ਪੈਣ ਨੂੰ ਕੱਪੜਾ ਸੀ, ਨਾ ਉੱਤੇ ਕੋਈ ਤਲਾਈ ਸੀ, ਤੇ ਉੱਥੇ ਕੈਦ ਕਰਕੇ ਰੱਖਿਆ ਸੀ। ਫਿਰ ਉੱਥੋਂ ਸਵੇਰੇ ਦਾ ਸੀਨ ਤਾਂ ਸਾਰੀਆਂ ਸੰਗਤਾਂ ਨੂੰ ਜਾਲਦਾ। ਅਸੀਂ ਮੋਰਿੰਡੇ ਦੀ ਇਸ ਧਰਤੀ ਨੂੰ, ਮੈਂ ਅਦਾਰਾ prime uday ਸਰਦਾਰ ਜੀ ਸਾਡੇ, ਹਾਂਜੀ।
ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ, ਤੁਸੀਂ ਕੁੰਮਾ ਮਾਸ਼ਕੀ ਦੇ ਵੀ ਦਰਸ਼ਨ ਕਰਾਇਓ ਉੱਥੋਂ ਦੇ। ਮੈਂ ਆਪ ਜੀ ਨੂੰ ਬੇਨਤੀ ਕਰਦਾ, ਹਾਲੇ ਦੁਨੀਆ ਨੂੰ ਕਿਸੇ ਨੂੰ ਨਹੀਂ ਪਤਾ।
ਕਰਾਏ ਨੇ ਅਸੀਂ ਕੱਲ੍ਹ।
ਜ਼ਰੂਰੀ ਕਰਾਏ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਅਸੀਂ ਕੁੰਮਾ ਮਾਸ਼ਕੀ ਦੇ ਵੀ ਕੱਲ੍ਹ ਪਰਿਵਾਰਾ ਵਿਛੋੜਾ ਸਾਹਿਬ ਦੇ ਵੀ ਦਰਸ਼ਨ ਕਰਾਏ ਨੇ। ਮੋਰਿੰਡੇ ਦੀ ਇਸ ਧਰਤੀ ਨੂੰ ਬੇਸ਼ੱਕ ਇਹਨੇ ਸਾਡੇ ਲਾਲ ਖਾ ਲਏ ਨੇ, ਇਹ ਸਾਡੀ ਗੁਜਰੀ ਨੂੰ ਨਿਕਲ ਗਈ ਹੈ। ਦੀਵਾਰਾਂ ਵਿੱਚ ਚਿਣੇ ਹੋਏ ਨੇ ਬੱਚੇ, ਗੁਜਰੀ ਉਹਨੂੰ ਉਡੀਕਦੀ ਹੈ, ਪਰ ਇਸ ਮੋਰਿੰਡੇ ਦੀ ਇਸ ਧਰਤੀ ਨੂੰ ਮੈਂ ਸਲਾਮ ਕਰਦਾ। ਸਰਦਾਰ ਜੀ, ਸਾਰੀਆਂ ਸੰਗਤਾਂ ਸਿਜਦੇ ਕਰ ਰਹੀ ਨੇ ਇੱਦਾਂ। ਇਹ ਪਤਾ ਕੀ ਸੋਚਦੇ ਨੇ ਵੀ ਕਿਤੇ ਸਾਹਿਬਜ਼ਾਦੇ ਆ ਕੇ ਮੇਰੀ ਅਰਦਾਸ ਹੀ ਸੁਣ ਲੈਣ। ਬਹੁਤ ਵਧੀਆ, ਸੰਗਤਾਂ ਦਰਸ਼ਨ ਕਰਨ, ਕਮੈਂਟ ਕਰਨ ਵੱਧ ਤੋਂ ਵੱਧ, ਤੇ ਜਿਹੜੀਆਂ ਸੰਗਤਾਂ ਆ ਸਕਦੀਆਂ ਨੇ, ਸ਼ਹੀਦੀ ਦਿਹਾੜੇ ਸ਼ੁਰੂ ਹੋ ਚੁੱਕੇ ਨੇ, ਉਹ ਆ ਕੇ, ਕਿਉਂਕਿ ਸਮੇਂ ਦਾ ਕੁਝ ਨਹੀਂ ਪਤਾ ਹੁੰਦਾ। ਮੈਂ ਪੱਤਰਕਾਰ ਹਾਂ, ਪਤਾ ਨਹੀਂ ਮੇਰੀ ਜਾਨ ਕਦੋਂ ਨਿਕਲ ਜਾਣੀ, ਸਰਦਾਰ ਜੀ ਨੇ ਪਤਾ ਨਹੀਂ ਕਦੋਂ ਰੁਖਸਤ ਹੋ ਜਾਣਾ। ਉਹ ਬੇਟੀ ਗੱਲਾਂ ਕਰਦੀ ਸੀ, ਸੰਸਾਰ ਦਾ ਕੋਈ ਇੱਕ ਮੌਤ ਹੀ ਇਹੋ ਜਿਹੀ ਜਿਹਦਾ ਸਾਨੂੰ ਭੇਤ ਨਹੀਂ ਹੁੰਦਾ। ਆਓ ਆਪਾਂ ਸਮਾਂ ਰਹਿੰਦੇ ਇਹਨਾਂ ਚੀਜ਼ਾਂ ਦੇ ਦਰਸ਼ਨ ਕਰ ਲਈਏ। ਮੈਂ prime uday ਤੋਂ ਹਰਵਿੰਦਰ ਰੋਪੜ ਤੋਂ, ਦੇਖਦੇ ਰਹੋ prime uday Ropar.